ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜੀ Navdeep lifestyle channel ਤੇ ਸਵਾਗਤ ਹੈ ਜੀ। ਤੇ ਅੱਜ ਦਿਨ ਹੈ ਜੀ ਸੋਮਵਾਰ ਦਾ, ਤੇ ਬੱਚਿਆਂ ਨੂੰ ਆਪਾਂ ਭੇਜਤਾ ਸਕੂਲ। ਤੇ ਕੱਲ੍ਹ ਛੁੱਟੀ ਸੀ ਸੰਡੇ ਦੀ, ਤੇ ਅੱਜ ਬੱਚੇ ਗਏ ਨੇ ਸਕੂਲ, ਚਲੇ ਗਏ ਨੇ। ਤੇ ਆਪਾਂ ਲੱਗੇ ਹਾਂ ਜੀ ਘਰ ਦਾ ਕੰਮ ਕਾਰ ਕਰਨ। ਤੇ ਆਪਾਂ ਪਹਿਲਾਂ ਆਪਣੇ ਕਮਰੇ ਦੀ ਸਫਾਈ ਕਰਦੇ ਹਾਂ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਲੋ ਜੀ, ਆਪਾਂ ਸਫਾਈ ਕਰ ਲਈਏ ਕਮਰੇ ਦੀ। ਤੇ ਫਿਰ ਆਪਾਂ ਰੋਟੀ ਪਾਣੀ ਬਣਾ ਲਿਆ ਸੀ ਸਵੇਰੇ, ਬੱਚਿਆਂ ਨੂੰ ਭੇਜ ਦਿੱਤਾ ਸਕੂਲ। ਤੇ ਅੱਜ ਖਲਾਰਾ ਵੀ ਕਾਫੀ ਜ਼ਿਆਦਾ ਪਿਆ ਹੋਇਆ ਹੈ। ਤੇ ਆਪਾਂ ਲੱਗ ਗਏ ਸੀ ਫਟਾਫਟ ਕੰਮ ਕਰਨ। ਤੇ ਕੁਝ ਧੋਣ ਵਾਲੇ ਕੱਪੜੇ ਪਏ ਨੇ ਕਾਫੀ ਸਾਰੇ, ਤੇ ਕੋਲ ਲਾਉਂਦੇ ਹਾਂ ਮਸ਼ੀਨ ਤੇ ਹੌਲੀ ਹੌਲੀ ਕਰਦੇ ਹਾਂ ਜੀ ਕੰਮ ਕਾਰ। ਕੱਲ੍ਹ ਧੋਏ ਨਹੀਂ ਸੀ ਕੱਪੜੇ ਤੇ ਟੋਕਰੀ ਭਰੀ ਪਈ ਹੈ। ਜੀ ਖਲਾਰਾ ਆਪਾਂ ਚੱਕ ਲਿਆ ਤੇ ਸਫਾਈ ਕਰ ਲਈ ਸਾਰੀ। ਲਓ ਜੀ, ਹੁਣ ਲਾਉਂਦੇ ਹਾਂ ਜੀ ਆਪਾਂ ਝਾੜੂ। ਖਲਾਰਾ ਖਲੂਰਾ ਚੱਕ ਲਿਆ ਤੇ ਝਾੜੂ ਅੰਦਰਾਂ ਚ ਤੇ ਮੈਂ ਲਗਾ ਲਿਆ ਸੀ, ਬਰਾਂਡਾ ਰਹਿ ਗਿਆ ਬਾਹਰ। ਇਹ ਝਾੜੂ ਲਾ ਕੇ ਤੇ ਫਿਰ ਆਪਾਂ ਲਾਉਂਦੇ ਪੋਚਾ। ਅੱਜ ਬਾਹਰ ਥੋੜ੍ਹਾ ਜਿਹਾ ਵਿਹੜਾ ਧੋਇਆ ਸੀ, ਮਿੱਟੀ ਮਿੱਟੀ ਜਿਹੀ ਹੋਈ ਪਈ ਸੀ ਤੇ ਉਹ ਛਿੱਟਾਂ ਅੰਦਰ ਆ ਗਈਆਂ ਨੇ। ਪੈਪ ਨਾਲ ਧੋਇਆ ਸੀ, ਪਾਣੀ ਕਾਫੀ ਅੰਦਰ ਆ ਗਿਆ। ਤੇ ਆਪਾਂ ਪੋਚਾ ਲਾ ਕੇ ਕਰਦੇ ਹਾਂ ਜੀ ਸਫਾਈ ਹੁਣ। ਇਹ ਗਿੱਲਾ ਗਿੱਲਾ ਜਿਹਾ ਹੋਇਆ ਪਿਆ ਸਾਰਾ ਫਰਸ਼ ਅੰਦਰ। ਵਿਹੜੇ 'ਚ ਝਾੜੂ ਆਪਾਂ ਸਵੇਰੇ ਲਾ ਲਈਦਾ, ਕਿਉਂਕਿ ਬਾਅਦ 'ਚ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਕੱਪੜੇ ਵੀ ਆਪਾਂ ਨੇ ਧੋ ਲਏ ਨੇ, ਝਾੜੂ ਝੂੜੂ ਵਿਹੜੇ 'ਚੋਂ ਲਾ ਲਿਆ, ਅੰਦਰਾਂ 'ਚ ਰਹਿ ਜਾਂਦਾ, ਫਿਰ ਆਪਾਂ ਬਾਅਦ 'ਚ ਲਾ ਲਈਦਾ। ਝਾੜੂ ਲਾ ਕੇ ਕੂੜਾ ਆਪਾਂ ਸੱਟ ਆਏ ਤੇ ਹੁਣ ਪੋਚੇ ਦੀ ਵਾਰੀ, ਹੁਣ ਪੋਚਾ ਲਾਈਏ ਤੇ ਸਫਾਈਆਂ ਕਰੀਏ, ਕਿਉਂਕਿ ਜਿੰਨੀ ਦੇਰ ਪੋਚਾ ਨਹੀਂ ਨਾ ਲੱਗਦਾ, ਉਨੀ ਦੇਰ ਜਿੰਨਾ ਮਰਜ਼ੀ ਝਾੜੂ ਫੇਰ ਲਓ ਤੇ ਉੱਦਾਂ ਦਾ ਸਫਾਈ ਵੀ ਨਹੀਂ ਹੁੰਦੀ ਤੇ ਮਨ ਨੂੰ ਸਕੂਨ ਵੀ ਨਹੀਂ ਮਿਲਦਾ। ਇਸ ਲਈ ਪੋਚਾ ਵੀ ਡੇਲੀ ਲਾਉਣਾ ਜ਼ਰੂਰੀ ਹੈ। ਅੱਜ ਗਰਮੀ ਵੀ ਬਹੁਤ ਜ਼ਿਆਦਾ, ਇੰਨੀ ਧੁੱਪ ਚੜ੍ਹੀ ਹੈ ਨਾ ਬਾਹਰ ਤੇ ਬਹੁਤ ਜ਼ਿਆਦਾ ਗਰਮੀ। ਮੈਂ ਕੱਪੜੇ ਧੋਏ ਤੇ ਐਂ ਪਸੀਨੋ ਪਸੀਨ ਹੋ ਗਏ, ਇੰਨੀ ਜ਼ਿਆਦਾ ਗਰਮੀ ਹੈ ਨਾ, ਹਵਾ ਵੀ ਨਹੀਂ ਚੱਲ ਰਹੀ, ਗੁੰਮ ਜਿਹਾ ਲੱਗਾ ਹੋਇਆ।
ਮੀਂਹ ਪਏ ਨੂੰ ਵੀ ਕਾਫੀ ਦਿਨ ਹੋ ਗਏ ਨਾ ਹੁਣ, ਇਸ ਲਈ ਬਾਹਰ ਵਿਹੜੇ 'ਚ ਕੰਮ ਕਰ, ਜੇ ਧੁੱਪ ਚੜ੍ਹ ਜੇ, ਬਹੁਤ ਕੱਪੜੇ ਕੁੱਪੜੇ ਧੋਣੇ ਹੋਣ, ਬਹੁਤ ਔਖਾ ਲੱਗਦਾ ਹੈ। ਚਲੋ ਜੀ, ਆਪਾਂ ਪੋਚਾ ਲਾ ਲਈਏ, ਸਫਾਈਆਂ ਕਰਕੇ ਤੇ ਫਿਰ ਆਪਣਾ ਰਸੋਈ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਤੇ ਉਸ ਤੋਂ ਬਾਅਦ ਉਹ ਕਰਦੇ ਹਾਂ। ਤੇ ਜਦੋਂ ਕੱਪੜੇ ਧੋਣ ਲੱਗ ਜਾਓ, ਫਿਰ ਕੰਮ ਲੇਟ ਹੀ ਹੋ ਜਾਂਦਾ। ਪੋਚੇ ਲਾ ਕੇ ਤੇ ਸਫਾਈਆਂ ਕਰਕੇ ਆਪਾਂ ਆ ਗਏ ਸੀ ਰਸੋਈ 'ਚ। ਤੇ ਰਸੋਈ ਦੀ ਸਫਾਈ ਥੋੜ੍ਹੀ ਜਿਹੀ ਕਰ ਲਈ ਸੀ ਇੱਕ ਵਾਰੀ। ਸਵੇਰੇ ਤੇ ਮੈਂ ਸਾਰੇ ਭਾਂਡੇ ਮਾਂਜ ਲਏ ਸੀ ਤੇ ਦੁਬਾਰਾ ਜਿਹੜੇ ਚਾਹ ਵਾਲੇ ਜਾਂ ਰੋਟੀ ਵਾਲੇ ਹੋਏ ਨੇ, ਜੇ ਦੁੱਧ ਗਰਮ ਕਰਨ ਵਾਲਾ ਪਿਆ ਹੈ ਜੇ, ਤੇ ਆਪਾਂ ਕਾਂਸ ਵੀ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਸਵੇਰੇ ਥੋੜ੍ਹੀ ਕੀਤੀ ਸੀ, ਚੰਗੀ ਤਰ੍ਹਾਂ ਸਫਾਈ ਨਹੀਂ ਹੋਈ ਸੀ। ਤੇ ਆਪਾਂ ਹੁਣ ਸਫਾਈ ਕਰਦੇ ਹਾਂ, ਨਾਲੇ ਭਾਂਡੇ ਪਏ ਨੇ ਮਾਂਜਣ ਵਾਲੇ ਤੇ ਨਾਲੇ ਆਪਾਂ ਕੋਲ ਦੁੱਧ ਗਰਮ ਕਰ ਲੈਂਦੇ ਹਾਂ। ਨਿੱਕੇ ਨਿੱਕੇ ਕੰਮ ਰਸੋਈ ਦੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਇਹ ਹੁੰਦਾ ਲਾਲਚ ਵੀ ਚਲੋ ਫਟਾਫਟ ਪਹਿਲਾਂ ਬਾਹਰ ਦੇ ਕੰਮ ਕਰ ਲਈਏ ਤੇ ਅੰਦਰ ਦੇ ਤਾਂ ਆਪਾਂ ਹੌਲੀ ਹੌਲੀ ਫਿਰ ਚਲੋ ਲੱਗੇ ਰਹੀਦਾ ਕਰਨ ਵਾਸਤੇ। ਦੁੱਧ ਗਰਮ ਧਰ ਦਿੰਦੇ ਹਾਂ ਕੋਲ ਤੇ ਆਪਾਂ ਕੋਲ ਮਾਂਜਦੇ ਹਾਂ ਭਾਂਡੇ। ਲਓ ਜੀ, ਆਪਾਂ ਪਰਲੇ ਸਾਈਡ ਸਾਰਾ ਕੰਮ ਕਰ ਲਿਆ, ਉੱਧਰ ਦੁੱਧ ਵੀ ਗਰਮ ਧਰਤਾ, ਸੈਲਫ ਵੀ ਸਾਫ਼ ਕਰ ਲਈ ਤੇ ਹੁਣ ਆਪਾਂ ਮਾਂਜ ਲਈਏ ਥੋੜ੍ਹੇ ਜਿਹੇ ਭਾਂਡੇ। ਤੇ ਭਾਂਡੇ ਮਾਂਜ ਕੇ ਤੇ ਫਿਰ ਆਪਾਂ ਰਸੋਈ ਕਰਕੇ ਫ੍ਰੀ ਹਾਂ। ਨੂੰ ਅੱਜ ਹੋ ਗਏ 12 ਵੱਜ ਗਏ ਨੇ ਤੇ ਹੁਣ ਬੱਚਿਆਂ ਦਾ ਵੀ ਟਾਈਮ ਹੋ ਗਿਆ ਆਉਣ ਦਾ, ਤੇ ਫਿਰ ਆਪਾਂ ਬਣਾਵਾਂਗੇ ਉਹਨਾਂ ਲਈ ਚਾਵਲ। ਅੱਜ ਕਹਿੰਦੇ ਸੀ ਚਾਵਲ ਖਾਣੇ ਨੇ, ਰੋਟੀ ਲੈ ਗਏ ਸੀਗੇ ਨਾਲ ਤੇ ਦਹੀਂ ਪਈ ਹੈ ਤੇ ਆਪਾਂ ਚਾਵਲ ਬਣਾ ਲਾਂਗੇ ਦੁਪਹਿਰ ਨੂੰ। 1 ਵਜੇ ਆ ਜਾਂਦੇ ਨੇ ਕਿਉਂਕਿ ਬੱਚਿਆਂ ਦੇ ਚੱਲ ਰਹੇ ਨੇ ਪੇਪਰ, ਬਸ ਕੱਲ੍ਹ ਨੂੰ ਲਾਸਟ ਪੇਪਰ ਖਤਮ ਤੇ ਫਿਰ ਤੇ ਉਹ 3-4 ਵਜੇ ਆਇਆ ਕਰਨਗੇ। ਪਰਸੋਂ ਤੋਂ ਟਾਈਮ ਵੀ ਚੇਂਜ ਹੋ ਜਾਣੇ ਸਕੂਲ ਦੇ, ਲੇਟ ਜਾਇਆ ਕਰਨਗੇ। ਲਓ ਜੀ, ਆਪਾਂ ਦੁੱਧ ਗਰਮ ਕਰ ਲਿਆ ਤੇ ਭਾਂਡੇ ਵੀ ਮਾਂਜ ਲਏ ਤੇ ਆਪਾਂ ਭਾਂਡੇ ਉੱਪਰ ਜੋੜ ਦਿੰਦੇ ਹਾਂ ਕਾਣਸ ਤੇ, ਤੇ ਦੁੱਧ ਸਾਈਡ ਤੇ ਰੱਖ ਦਿੰਦੇ ਹਾਂ। ਗਰਮ ਕਰ ਲਿਆ ਜਾਲੀ ਦੇ ਕੇ, ਠੰਡਾ ਹੋਏਗਾ ਫਿਰ ਫਰਿੱਜ 'ਚ ਰੱਖ ਦਾਂਗੇ। ਲਓ ਜੀ, ਆਪਾਂ ਜਿਹੜੇ ਥੋੜ੍ਹੇ ਜਿਹੇ ਭਾਂਡੇ ਨੇ ਆਪਾਂ ਜੋੜ ਲਈਏ।
ਲਓ ਜੀ, ਆਪਾਂ ਸਫਾਈ ਸਫੂਈ ਕਰ ਲਈ, ਦੁੱਧ ਵੀ ਗਰਮ ਕਰਕੇ ਰੱਖ ਲਿਆ ਤੇ ਝਾੜੂ ਪੋਚੇ ਵੀ ਲਾ ਲਏ। ਪੱਖੇ ਚੱਲ ਰਹੇ ਨੇ, ਕਰਦੇ ਆ ਬੰਦ। ਬਾਹਰ ਅੱਜ ਬੱਦਲ ਬਣ ਗਏ ਆ। ਕੱਪੜੇ ਕੁਪੜੇ ਆਪਾਂ ਧੋ ਲਏ ਸੀ ਸਵੇਰੇ। ਪਹਿਲਾਂ ਬਹੁਤ ਤੇਜ਼ ਧੁੱਪ ਸੀ, ਇੰਨੀ ਧੁੱਪ ਲੱਗ ਰਹੀ ਸੀ ਜਦੋਂ ਕੱਪੜੇ ਧੋਏ ਨੇ, ਤੇ ਹੁਣ ਠੰਡਾ ਹੋ ਗਿਆ।
ਬੋਲ।
ਜੀ ਆਪਾਂ ਚਾਵਲ ਬਣਾਉਣੇ ਆ ਆਲੂ ਪਿਆਜ਼ਾਂ ਵਾਲੇ, ਬੱਚਿਆਂ ਜੋਗੇ ਤੜਕੇ ਵਾਲੇ। ਦੁਪਹਿਰ ਹੋ ਗਈ, ਭੁੱਖ ਲੱਗ ਗਈ। ਚੌਲ ਬਣਾਉਣੇ ਆਪਾਂ ਤੜਕੇ ਵਾਲੇ ਨਮਕੀਨ। ਤੇਲ ਰੱਖਤਾ, ਗਰਮ ਹੋ ਰਿਹਾ। ਤੜਕਾ ਕੱਟ ਲੈਨੇ ਆਪਾਂ।
ਮੰਮ, ਬਸ। ਇੰਨੀਆਂ ਮਿਰਚਾਂ ਨਹੀਂ।
ਮਿਰਚਾਂ ਘੱਟ ਵਾ। ਲਓ ਜੀ, ਆਪਾਂ ਚਾਵਲ ਬਣਾ ਲਏ, ਨਮਕੀਨ ਚੌਲ ਨਾਲ ਦਹੀਂ, ਤੇ ਬੱਚੇ ਲੱਗੇ ਖਾਣ ਵਾਸਤੇ। ਲਓ ਜੀ, ਆਪਾਂ ਚਾਹ ਬਣਾ ਲਈ ਸ਼ਾਮ ਦੀ ਤੇ ਨਾਲੇ ਕੱਪੜੇ ਧੋਏ ਸੀ, ਇਹ ਲਿਆ ਕੇ ਢੇਰ ਲਾ ਲਏ ਆ। ਇਹਨਾਂ ਤਹਿ ਲਾਉਂਦੇ ਆ ਹੁਣ ਤੇ ਇਹਨਾਂ ਨੂੰ ਭੇਜਨੇ ਟਿਊਸ਼ਨ, ਤੇ ਆਪਾਂ ਕੱਪੜੇ ਤਹਿ ਲਾਉਂਦੇ ਆ ਨਾਲੇ।
ਲਓ ਜੀ, ਆਪਾਂ ਕੱਪੜੇ ਤਹਿ ਲਾ ਲਏ ਤੇ ਬੱਚੇ ਆ ਕੇ ਦੁਪਹਿਰੇ ਰੋਟੀ ਖਾ ਕੇ ਸੋ ਗਏ ਸੀ, ਹੁਣ ਚਲੇ ਗਏ ਨੇ ਟਿਊਸ਼ਨ। ਤੇ ਆਪਾਂ ਕਮਰੇ ਦੀ ਕਰ ਲਈਏ ਦੁਬਾਰਾ ਸਫਾਈ, ਚਾਦਰ ਚੂਦਰ ਵਿਛਾ ਦਈਏ ਤੇ ਮਾਂਜਿਆਂ ਨਾਲੇ ਚਾਹ ਵਾਲੇ ਭਾਂਡੇ ਪਏ ਨੇ ਤੇ ਕੱਪੜੇ ਤਹਿ ਲਾ ਕੇ ਆਪਾਂ ਰੱਖ ਲਏ ਨੇ। ਤੇ ਸੇਵੀਆਂ ਵਟਾਈਆਂ ਪਈਆਂ ਕਿੰਨੇ ਦਿਨਾਂ ਦੀ ਪਈਆਂ ਨੇ, ਉਹ ਵੀ ਸੰਭਾਲਣੀਆਂ ਜੇ, ਡੱਬੇ 'ਚ ਪਾਣੀਆਂ ਕਿਸੇ 'ਚ। ਤੇ ਕਰਦੇ ਹਾਂ ਜੀ ਕੰਮ ਕਾਰ ਬਾਹਰ ਜਾ ਕੇ ਹੁਣ ਵਿਹੜੇ 'ਚ, ਰਸੋਈ 'ਚ ਭਿੰਡੀਆਂ ਭੁੰਡੀਆਂ ਧੋ ਕੇ ਰੱਖਦੇ ਹਾਂ, ਨਾਲੇ ਸਵੇਰੇ ਬਣਾਵਾਂਗੇ ਸਬਜ਼ੀ, ਹੁਣ ਪਈ ਹੋਈ ਏ ਥੋੜ੍ਹੀ ਜਿਹੀ। ਲਓ ਜੀ, ਪਹਿਲਾਂ ਆਪਾਂ ਸੇਵੀਆਂ ਸੰਭਾਲ ਲਈਏ, ਕੱਲ੍ਹ ਪਰਸੋਂ ਦੀਆਂ ਇੱਦਾਂ ਚਾਦਰ 'ਚ ਹੀ ਪਈਆਂ ਨੇ ਤੇ ਡੱਬੇ 'ਚ ਪਾ ਕੇ ਆਪਾਂ ਰੱਖ ਲੈਂਦੇ, ਫਿਰ ਕਿਸੇ ਦਿਨ ਟਾਈਮ ਲੱਗਿਆ ਇਹਨਾਂ ਨੂੰ ਭੁੰਨ ਕੇ ਰੱਖ ਲਾਂਗੇ, ਚੁੱਲ੍ਹਾ ਬਾਲਾਂਗੇ ਬਾਹਰ।
ਚੜੇ ਆ।
ਵੀ ਡੱਬੇ 'ਚ ਪਾ ਲਈਆਂ ਨੇ, ਡੱਬਾ ਭਰ ਗਿਆ ਆਪਣਾ ਇਹ, ਤੇ ਬੰਦ ਕਰਕੇ ਢੱਕਣ ਰੱਖਦੇ ਹਾਂ।
ਕੀ ਵਿਚਾਰੀ ਭਗਵਾਨ ਇਸ ਨੂੰ।
ਲਓ ਜੀ, ਆਪਾਂ ਜਿਹੜੇ ਭਾਂਡੇ ਮਾਂਜੇ ਸੀ ਕੋਲ ਜੋੜ ਲੈਂਦੇ ਆ, ਸ਼ਾਮ ਵਾਲੇ ਪਏ ਸੀ ਤੇ ਨਾਲੇ ਆਪਾਂ ਭਿੰਡੀਆਂ ਧੋ ਕੇ ਰੱਖ ਲਈਆਂ ਨੇ, ਸਵੇਰੇ ਬਣਾਵਾਂਗੇ। ਕੋਲ ਆਪਾਂ ਧਰਿਆ ਜੀ ਤੇਲ ਗਰਮ ਹੋਣ ਵਾਸਤੇ, ਬਣਾਉਂਦੇ ਆ ਸਬਜ਼ੀ ਤੇ ਆਟਾ ਗੁੰਨਦੇ ਆ। ਫਿਰ ਬੱਚੇ ਆਣਗੇ ਟਿਊਸ਼ਨ ਤੋਂ, ਫਿਰ ਰੋਟੀ ਬਣਾ ਲਾਂਗੇ। ਅੱਜ ਆਪਾਂ ਸਬਜ਼ੀ ਬਣਾ ਲਈਏ ਤੇ ਨਾਲੇ ਆਟਾ ਗੁੰਨ ਲੈਂਦੇ। ਆਟਾ ਤੇ ਗੁੰਨ ਲਿਆ ਆਪਾਂ ਨੇ, ਪਿਆ ਥੋੜ੍ਹਾ ਜਿਹਾ, ਉਹੀ ਬਸ ਬਹੁਤ ਹੈ। ਤੇ ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਗਰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ ਤੇ ਕੋਲ ਆਪਾਂ ਰੋਟੀ ਬਣਾ ਕੇ ਤੇ ਫਿਰ ਬੱਚਿਆਂ ਦੇ ਸਵੇਰੇ ਸਕੂਲ ਦੀ ਤਿਆਰੀ ਕਰਦੇ ਹਾਂ। ਵਰਦੀਆਂ ਪ੍ਰੈਸ ਕਰਕੇ ਰੱਖਣੀਆਂ ਨੇ, ਉਹ ਰੱਖ ਲੈਂਦੇ ਹਾਂ ਤੇ ਭਿੰਡੀਆਂ ਕੱਟ ਕੇ ਰੱਖ ਲਾਂਗੇ, ਸਵੇਰੇ ਸਵੇਰੇ ਤੜਕਾ ਲਾ ਲਾਂਗੇ, ਕਿਉਂਕਿ ਸਵੇਰੇ ਬੱਚਿਆਂ ਦਾ ਇੱਕ ਘੰਟਾ ਸਕੂਲ ਲੇਟ ਲੱਗਣਾ ਤੇ ਉਹਨਾਂ ਨੂੰ ਆਪਾਂ ਸਬਜ਼ੀ ਬਣਾ ਲਾਂਗੇ ਤਾਜ਼ੀ।
अच्छे कार्यों को करने में प्रयोग करना चाहिए। ईश्वर, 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 ईश्वर हैं। जीवों का।